ਜੋ ਪਾਕਿਸਤਾਨ ਨੇ ਕਾਇਰਤਾਪੂਰਨ ਸਾਡੇ ਨਾਲ ਹਰਕਤ ਕੀਤੀ ਪਹਿਲਗਾਮ ਦੇ ਵਿੱਚ, ਅਸੀਂ ਬੜਾ ਸੱਤਰ ਪਚੱਤਰ ਸਾਲ ਸਹਿਆ ਔਰ ਲਗਾਤਾਰ ਵਾਰਨਿੰਗ ਦਿੰਦੇ ਨੇ। ਉਸ ਤੋਂ ਪਹਿਲਾਂ ਅਸੀਂ ਏਅਰ ਸਟ੍ਰਾਈਕ ਕੀਤੀ ਸੀ, ਆਪਾਂ ਅਟੈਕ ਕੀਤਾ ਸੀ, ਲੇਕਿਨ ਪਾਕਿਸਤਾਨ ਨੂੰ ਸ਼ਾਇਦ ਸਮਝ ਨਹੀਂ ਆਈ। ਲੇਕਿਨ ਆ ਸਾਡੀ ਬਹਾਦਰ ਫੌਜ ਖੜੀ ਹੈ, ਸਾਰੀ ਐਡਮਿਨਿਸਟ੍ਰੇਸ਼ਨ ਖੜੀ ਹੈ ਤੇ ਅਸੀਂ ਮੌਕ ਡਰਿਲ ਦੇ ਰੂਪ ਦੇ ਵਿੱਚ ਜਿਹੜਾ ਕੱਲ੍ਹ ਅਟੈਕ ਕੀਤਾ ਪਾਕਿਸਤਾਨ ਦੇ ਉੱਤੇ, ਅਸੀਂ ਮਜਬੂਰੀ ਨੂੰ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ, ਇੱਕ ਸਿਵਲੀਅਨ ਉਹਨਾਂ ਦਾ ਮਰਨ ਨਹੀਂ ਦਿੱਤਾ ਸੀ। ਸਿਰਫ ਆਰਮੀ ਦੇ ਹੈ- ਜਿਹੜੇ ਉਹਨਾਂ ਦੇ ਹੈੱਡਕੁਆਟਰ ਸੀਗੇ ਉਗਰਵਾਦੀਆਂ ਦੇ, ਉਹਨਾਂ ਦੇ ਉੱਤੇ ਪਾਰਟੀਕੂਲਰ ਇਦਾਂ ਦੀ ਸਟ੍ਰਾਈਕ ਵੀ ਨਹੀਂ ਕਿਤੇ ਮਿਲਦੀ ਦੁਨੀਆ ਦੇ ਵਿੱਚ ਜਿੱਦਾਂ ਹੀ ਸਾਡੇ ਵੀਰ ਜਵਾਨ ਕਰ ਸਕਦੇ ਆ। ਇਹਨਾਂ ਨੇ ਉਹਨਾਂ ਦੀ ਕੋਈ ਸਿਵਲੀਅਨ ਕੈਜੁਅਲਟੀ ਨਹੀਂ ਹੋਣ ਦਿੱਤੀ, ਕਿਉਂਕਿ ਅਸੀਂ ਮਾਨਵਤਾ ਦੇ ਪੁਜਾਰੀ ਹਾਂ। ਸੋ ਮੈਂ ਧੰਨਵਾਦ ਕਰਦਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਬੜੀ ਅੱਛੀ ਬੱਚਿਆਂ ਦੇ ਵਿੱਚ ਇਹਨਾਂ ਨੇ ਭਾਵਨਾ ਨਾਲ ਮੌਕ ਡਰਿਲ ਕੀਤੀ ਹੈ। ਔਰ ਸਾਰੇ ਪ੍ਰੈਸ ਨੂੰ ਇਹ ਬੇਨਤੀ ਹੈ ਕਿ ਲਗਾਤਾਰ ਆਪਾਂ ਜਿਹੜੀ ਮੌਕ ਡਰਿਲ ਆ, ਲੋਕਾਂ ਨੂੰ ਤੁਸੀਂ ਵੀ ਆਪਣੇ ਲੈਵਲ ਦੇ ਉੱਤੇ ਜਿਹੜੀ ਐਡਮਿਨਿਸਟ੍ਰੇਸ਼ਨ ਦੀਆਂ ਇੰਸਟਰਕਸ਼ਨਸ ਆ, ਤੁਸੀਂ ਲਗਾਤਾਰ ਲੋਕਾਂ ਨੂੰ ਲੋਕਾਂ ਨੂੰ ਨੈਸ਼ਨਲ ਲੈਵਲ ਤੇ ਦਿਖਾ ਰਹੇ ਆ, ਪਰ ਲੋਕਲ ਲੈਵਲ ਤੇ ਅਸੀਂ ਸਾਰੀਆਂ ਸ਼ੇਅਰ ਕਰ ਰਹੇ ਚੀਜ਼ਾਂ ਕਿ ਕਿੱਦਾਂ ਕੋਈ ਵਿਪਤਾ ਆ ਜਾਂਦੀ ਹੈ। ਜਿੱਦਾਂ ਅੱਗ ਬੁਝਾਉਣ ਦੀ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਆ, ਉਹ ਬੱਚਾ ਜ਼ਖਮੀ ਹੋ ਗਿਆ, ਸਾਡਾ ਉਹਨੂੰ ਕਿੱਦਾਂ ਲਾਹਣਾ, ਕੋਠੇ ਤੋਂ ਕਿੱਦਾਂ ਲਾਹਣਾ। ਸੋ ਇਹ ਸਾਰਾ ਸਾਡੇ ਇੰਸਟਰਕਸ਼ਨ ਦਾ ਪਾਰਟ ਆ ਜਿਹੜਾ ਐਡਮਿਨਿਸਟ੍ਰੇਸ਼ਨ ਨੇ ਆਪਣੇ ਤੌਰ ਤੇ ਦਿੱਤਾ। ਔਰ ਮੈਨੂੰ ਪੂਰੀ ਉਮੀਦ ਆ, ਸਾਡਾ ਸਿਵਲ ਹਸਪੀਟਲ ਦੇ ਸਿਵਲ ਸਰਜਨ ਸਾਹਿਬ ਵੀ ਖੜੇ ਆ, ਸਾਡੇ ਕੋਲ ਪੂਰੇ ਪ੍ਰਬੰਧ ਪੰਜਾਬ ਸਰਕਾਰ ਨੇ। ਮੈਂ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਪੰਜਾਬ ਪਹਿਲਾਂ ਵੀ ਛਾਤੀ ਬਣ ਕੇ ਰਿਹਾ, ਮੂਹਰੇ ਖੜਾ ਰਿਹਾ ਪਾਕਿਸਤਾਨ ਦੇ, ਅੱਜ ਵੀ ਖੜਾ ਆ। ਔਰ ਅਸੀਂ ਕੋ- ਆਪਣੇ ਕਿਸੇ ਬੰਦ- ਵੀਰ ਜਵਾਨਾਂ ਦਾ, ਜਿਹੜੇ ਇਹ ਬਹਾਦਰ ਸਿਪਾਹੀ ਆ, ਮੈਂ ਇਹਨਾਂ ਨੂੰ ਸਲੂਟ ਕਰਦਾ, ਉਹਨਾਂ ਨਾਲ ਤਦੇ ਖੜੇ ਕੀਤਾ। ਮੇਰੀ ਅਗਰ ਮੇਰਾ ਸਭ ਤੋਂ ਪਹਿਲਾਂ ਸਿਰ ਝੁਕਦਾ ਤਾਂ ਆਪਣੀ ਬਹਾਦਰ ਫੌਜ ਦੇ ਅੱਗੇ ਝੁਕਦਾ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਕਹਿ ਸਕਦਾ। ਉਹ ਇਹ ਸਾਡੀ ਢਾਲ ਬਣ ਕੇ ਖੜੇ ਆ, ਲੇਕਿਨ ਸਿਵਲ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਅਸੀਂ ਸਾਰਿਆਂ ਨੂੰ ਰਲ ਕੇ ਅ, ਅੱਜ ਜੇ ਅਗਰ ਬਾਈ ਚਾਂਸ ਆਪਾਂ ਸਾਨੂੰ ਉਮੀਦ ਆ ਪਾਕਿਸਤਾਨ ਕੱਲ੍ਹ ਜਿਹੜੀ ਉਹਨਾਂ ਜਿਹੜੀਆਂ ਜੁੱਤੀਆਂ ਪਈਆਂ ਪੰਜਾਬੀ ਦੇ ਵਿੱਚ, ਉਹ ਤੋਂ ਸ਼ਾਇਦ ਸਬਕ ਲੈ ਸਿੱਖ ਲਿਖ ਲੇਗਾ ਔਰ ਅੱਗੇ ਨਹੀਂ ਆਏਗਾ, ਲੜਨ ਦੀ ਜੁਰਅਤ ਨਹੀਂ ਕਰੇਗਾ।
ਪਾਕਿਸਤਾਨ ਦੇ ਆਰਮੀ ਚੀਫ ਨੇ ਕਿਹਾ ਕਿ ਭਾਰਤ ਪਿੱਛੇ ਹਟੇ, ਅਸੀਂ ਗੱਲਬਾਤ ਲਈ ਤਿਆਰ ਹਾਂ।
ਹਾਂ, ਉਹ ਕਿਉਂ ਗਿਆ? ਇਹ ਸਾਡੇ ਬਹਾਦਰ ਜਵਾਨਾਂ ਕਰਕੇ ਗਿਆ। ਸਾਡੇ ਤਿੰਨੋਂ, ਚਾਹੇ ਸਾਡੀ ਏਅਰ ਫੋਰਸ ਆ, ਚਾਹੇ ਸਾਡੀ ਨੇਵੀ ਆ, ਚਾਹੇ ਸਾਡੀ ਆਰਮੀ ਆ, ਇਹਨਾਂ ਨੇ ਉਹਨਾਂ ਨੂੰ ਜਿਹੜੀ ਮਾਰ ਰਾਤੀ ਮਾਰੀ ਹੈ ਨਾ, ਔਰ ਇੰਨੀ ਕੈਲਕੂਲੇਟਿਵ ਕਦੀ ਦੁਨੀਆ 'ਚ ਦੇਖੀ ਨਹੀਂ ਗਈ। ਸ਼ਾਇਦ ਅੱਜ ਬਾਕੀ ਕੰਟਰੀਆਂ, ਇਜ਼ਰਾਈਲ ਵਰਗੀ ਕੰਟਰੀ ਜਿਹੜੀ ਕਿ ਸਟ੍ਰਾਈਕ ਕਰਨ ਦੇ ਵਿੱਚ ਸਭ ਤੋਂ ਨੰਬਰ ਇੱਕ ਤੇ ਦੁਨੀਆ ਦੇ ਵਿੱਚ, ਉਹ ਵੀ ਸੋਚਦੀ ਹੋਊ ਵੀ ਇੰਨੀ ਕੈਲਕੂਲੇਟਿਵ ਸਟ੍ਰਾਈਕ, ਤਾਂ ਪਾਕਿਸਤਾਨ ਦੇ ਲੋਕ ਵੀ ਇਸ ਤੋਂ ਦੁਖੀ ਆ। ਅੱਤਵਾਦ ਤੋਂ ਮੈਂ ਕਹਾਂਗਾ ਪਾਕਿਸਤਾਨ ਦੇ ਸਿਰਫ ਹੁਕਮਰਾਨਾਂ ਜਿਹੜੇ ਆ ਉਹ ਬੇਈਮਾਨ ਆ। ਉਹ ਅੱਜ ਤੱਕ ਭਾਰਤ ਦੀ ਲੜਾਈ ਦਿਖਾ ਦਿਖਾ ਕੇ, ਕਸ਼ਮੀਰ ਕਰ ਕਰਕੇ, ਕਸ਼ਮੀਰ ਦੇ ਲੋਕ ਸਾਡੇ ਨਾਲ ਖੜੇ ਆ, ਇਹ ਵੀ ਗੱਲ ਨਾਲ ਆ। ਕਸ਼ਮੀਰ ਦੇ ਲੋਕਾਂ ਨਾਲ ਇਹਨਾਂ ਨੇ ਇਹਨਾਂ ਨੇ ਕਸ਼ਮੀਰੀਆਂ ਨੂੰ ਭੁੱਖੇ ਮਾਰਨ ਦੇ ਲਈ ਉਹ ਕੰਮ ਕੀਤਾ।
ਭਈ ਕਸ਼ਮੀਰ ਦਾ ਕਾਰੋਬਾਰ ਬੰਦ ਹੋ ਜਾਵੇ, ਉੱਥੇ ਦੇ ਲੋਕ ਬੇਜ਼ਾਰ ਹੋ ਜਾਣ, ਬੇ ਬੇਰੁਜ਼ਗਾਰ ਹੋ ਜਾਣ। ਉਹ ਬੇ ਉਹਨਾਂ ਨੂੰ ਬੇਰੁਜ਼ਗਾਰ ਕੀਤਾ ਗਿਆ ਉਸ ਸਪੈਸੀਫਾਈ ਦਾ। ਔਰ ਇਹਦੇ ਵਿੱਚ ਇਕੱਲਾ ਪਾਕਿਸਤਾਨ ਦਾ ਬ੍ਰੇਨ ਨਹੀਂ ਹੈ, ਪਾਕਿਸਤਾਨ ਦੀਆਂ ਜਿਹੜੀਆਂ ਸਾਥੀ ਕੰਟਰੀਆਂ, ਉਹਨਾਂ ਦਾ ਬ੍ਰੇਨ ਵੀ ਨਾਲ ਕੰਮ ਕੀਤਾ। ਤੇ ਮੈਂ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ, ਪੰਜਾਬ ਦੇ ਵੀਰ ਲੋਕਾਂ ਨੂੰ ਔਰ ਆਪਣੇ ਨੌਜਵਾਨ ਸਾਥੀ ਬੱਚੇ ਜਿਹਨਾਂ ਨੇ ਮੌਕ ਡਰਿਲ ਕੀਤੀ ਆ, ਇਸ ਵੇਲੇ ਡਿਸਪਲਿਨ ਦਾ ਮੌਕਾ ਆ, ਸਾਥ ਦੇਣ ਦਾ ਮੌਕਾ ਆ ਸਰਕਾਰਾਂ ਦੇ ਨਾਲ, ਆਰਮੀ ਦੇ ਨਾਲ, ਆਪਣੀ ਪੁਲਿਸ ਫੋਰਸ ਦੇ ਨਾਲ। ਸਾਡੀ ਪੁਲਿਸ ਫੋਰਸ ਦੇ ਵਿੱਚ ਵੀ ਬਹੁਤ ਬਹਾਦਰ ਜਵਾਨ ਆ। ਸਾਡੀ ਜਿਹੜੀ ਆ ਅ, ਅਗਨੀਸ਼ਮਨ ਜਿਹੜੀ ਸੇਵਾ ਆ, ਫਾਇਰ ਬ੍ਰਿਗੇਡ, ਇਹ ਨੰਬਰ ਇੱਕ ਤੇ ਆ ਪੰਜਾਬ ਦੇ ਵਿੱਚੋਂ। ਮੇਰੇ ਵੀਰ ਜਵਾਨ ਖੜੇ ਆ, ਮੈਂ ਇਹਨਾਂ ਨੇ ਬਹੁਤ ਵਾਰੀ ਜਾ ਕੇ ਉਹਨਾਂ ਨਾਲ ਅੱਗ ਬੁਝਾਉਣ ਦਾ ਮੌਕਾ ਮਿਲਿਆ ਮੈਨੂੰ ਜਾ ਕੇ। ਮੈਂ ਇਹਨਾਂ ਨੂੰ ਹਮੇਸ਼ਾ ਸਲੂਟ ਕਰਦਾ ਬੱਚਿਆਂ ਨੂੰ, ਔਰ ਮੈਂ ਇਹਨਾਂ ਨਾਲ ਸ਼ੇਅਰ ਕਰਦਾ ਹੁੰਦਾ ਜਾ ਕੇ, ਆਪਣਾ ਸੁੱਖ ਦੁੱਖ ਜਾ ਕੇ ਬਹਿਣਾ, ਔਰ ਇਹਨਾਂ ਨਾਲ ਇਹ ਵੀ ਸਾਰੇ ਆਪਣਾ ਵੱਡਾ ਰੋਲ ਨਿਭਾਉਣਗੇ। ਔਰ ਪ੍ਰਮਾਤਮਾ ਕਿਰਪਾ ਰੱਖੇ, ਕੋਈ ਇਦਾਂ ਦੇ ਮੌਕਾ ਨੌਬਤ ਨਾ ਆਵੇ, ਪਰ ਜੇ ਨੌਬਤ ਆਉਂਦੀ ਆ, ਅਸੀਂ ਸਾਰੇ ਨਾਲ ਖੜੇ ਆ। ਇਹਨਾਂ ਵੀਰ ਜਵਾਨਾਂ ਨੂੰ ਸਲੂਟ ਕਰਦੇ ਆ, ਇਹਨਾਂ ਨਾਲ ਖੜੇ ਆ। ਬਹੁਤ ਬਹੁਤ ਧੰਨਵਾਦ ਕਰਦਾ ਸਿਵਲ ਐਡਮਿਨਿਸਟ੍ਰੇਸ਼ਨ।
ਸਰ।
मैं अ, सारे होशियारपुर निवासी को ये कहना चाहती हूँ कि ये जो मॉक ड्रिल्स हो रहे हैं, जो कि हम आगे भी करते रहेंगे, इसमें घबराने वाली कोई बात नहीं है। ये बहुत रेगुलर रूटीन है, ये दुनिया के हर देश में किया जाता है। बस उसी को मद्देनज़र रखते हुए इंडिया भी कर रहा है, हर एक डिस्ट्रिक्ट कर रहा है कि हम अगर कभी भी ऐसी आपातकालीन स्थिति आए, उसके लिए हम प्रिपेयर्ड रहें। तो आप पूरा साथ दीजिए सरकार का, एडमिनिस्ट्रेशन का। हर एक इंसान अ, को शायद कभी ऐसा मौका आए कि खड़ा होना पड़ सकता है सिविल डिफेंस के लिए, तो पीछे ना हटे और अ, बस आप लोग का आप लोगों के साथ की ज़रूरत है। धन्यवाद।
मैडम, कुछ लोग डरे हुए हैं जो स्टोरेज कर रहे हैं सामान की, कुछ दुकानों पर देखा गया है जी, उनके लिए?
नहीं, अ, मैं उनके लिए ये बोलना चाहूँगी, प्रिपेयर्डनेस होना अच्छी बात है, लेकिन डरने की वाली कोई बात नहीं है। जैसा कि मैंने कहा, ये बहुत ही रूटीन वर्क है, हर जगह की जाती है। हो सकता है हमारे लिए थोड़ा नया है, बट किया हर जगह पे जाती है, तो इसलिए डरने वाली कोई बात नहीं है।
ਠੀਕ ਹੈ ਮੈਡਮ।
धन्यवाद।
ਹਾਂਜੀ ਸਰ, ਅੱਜ ਜਿਹੜੀ ਟ੍ਰੇਨਿੰਗ ਇੱਥੇ ਦਿੱਤੀ ਗਈ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਇਹ ਜੀ ਜਿਵੇਂ ਅੱਜ ਕੱਲ੍ਹ ਆਪ ਹੀ ਜਾਣਦੇ ਹੋ, ਬਾਰਡਰਾਂ ਤੇ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਤੇ ਉਹੋ ਜਿਹੇ ਹਾਲਾਤਾਂ ਦੇ ਵਿੱਚ ਜੇਕਰ ਕੋਈ ਕਿਤੇ ਇੰਸੀਡੈਂਟ ਹੁੰਦਾ ਹੈ, ਕੋਈ ਬੰਬ ਬਲਾਸਟ ਹੁੰਦਾ ਜਾਂ ਕੋਈ ਕੋਈ ਜਹਾਜ਼ ਹੀ ਗਿਰ ਜਾਂਦਾ ਆਣ ਕੇ, ਤੇ ਉਹੋ ਜਿਹੇ ਹਾਲਾਤਾਂ ਦੇ ਵਿੱਚ ਆਮ ਪਬਲਿਕ ਨੇ ਕਿਵੇਂ ਉਹ ਤੋਂ ਅਵੇਅਰ ਹੋਣਾ ਹੈ, ਉਸ ਨੂੰ ਮੁੱਖ ਰੱਖ ਕੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ, ਮੈਡਮ ਜੀ ਤੇ ਪੂਰੇ ਪ੍ਰਸ਼ਾਸਨ ਨਾਲ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਹੈ। ਇਹ ਆਈਟੀਆਈ ਕਾਲਜ ਦੇ ਵਿੱਚ ਇੱਕ ਮਾਡਲ ਕੀਤੀ ਗਈ ਹੈ ਕਿ ਕੋਈ ਇਦਾਂ ਦਾ ਕੋਈ ਇੰਸੀਡੈਂਟ ਹੁੰਦਾ ਹੈ ਤਾਂ ਉਹ ਤੋਂ ਆਪਾਂ ਕਿੱਦਾਂ ਅਵੇਅਰ ਹੋਣਾ ਹੈ।
ਦੱਸਿਆ ਵੀ ਉੱਥੇ ਵੀ ਕਿੰਨੇ ਫੁੱਟ ਤੇ ਜਿਹੜਾ ਧੂੰਆਂ ਅਸਰ ਕਰਦਾ, ਉਹਦੇ ਬਾਰੇ।
ਦੇਖੋ, ਜੋ ਕਿਸੇ ਬਿਲਡਿੰਗ ਵਿੱਚ ਧੂੰਆਂ ਐਂਟਰ ਕਰ ਜਾਂਦਾ ਵਾ, ਅੱਗ ਲੱਗਦੀ ਹੈ, ਧੂੰਆਂ ਤਾਂ ਹੁੰਦਾ ਹੀ ਆ, ਤੇ ਜ਼ਿਆਦਾਤਰ ਧੂੰਏ ਦੇ ਵਿੱਚ ਘੁੱਟ ਕੇ ਹੀ ਲੋਕਾਂ ਦੀਆਂ ਜਾਨਾਂ ਵੀ ਚਲੇ ਜਾਂਦੀਆਂ ਨੇ। ਉਹੋ ਜਿਹੇ ਹਾਲਾਤਾਂ ਦੇ ਵਿੱਚ ਜੇਕਰ ਕਿਸੇ ਬਿਲਡਿੰਗ ਵਿੱਚ ਧੂੰਆਂ ਵਾ, ਕੋਈ ਬੱਚੇ ਫਸੇ ਜਾਂ ਕੋਈ ਪਰਿਵਾਰ ਦੇ ਮੈਂਬਰ ਫਸ ਗਏ ਆ, ਤੇ ਉਹਦੇ ਇਹੀ ਆ ਕਿ ਉਦੋਂ ਕੋਸ਼ਿਸ਼ ਕਰਨੀ ਆ ਤਾਂ ਧੂੰਆਂ ਜਿਹੜਾ ਹਮੇਸ਼ਾ ਉੱਪਰ ਉੱਠਦਾ ਹੈ, ਢਾਈ ਤਿੰਨ ਫੁੱਟ ਤੋਂ ਉਹ ਜ਼ਮੀਨ ਤੋਂ ਉੱਪਰ ਜਿਹੜਾ ਜ਼ਿਆਦਾ ਧੂੰਆਂ ਹੁੰਦਾ, ਨੀਚੇ ਹੁੰਦਾ ਪਰ ਘੱਟ ਹੁੰਦਾ ਹੈ। ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਅਸੀਂ ਕੂਹਣੀ ਦੇ ਭਾਰ ਥੱਲੇ ਲੇਟ ਕੇ ਉਸ ਬਿਲਡਿੰਗ ਤੋਂ ਬਾਹਰ ਆ ਜਾਈਏ ਤਾਂ ਸਾਨੂੰ ਧੂੰਆਂ ਜਿਹੜਾ ਅਸਰ ਘੱਟ ਕਰਦਾ ਹੈ।
ਇੱਕ ਸਰ ਰੁਮਾਲ ਦੱਸਿਆ, ਗਿੱਲਾ ਰੁਮਾਲ ਕਰਕੇ, ਉਹਦਾ ਕੀ ਬੈਨੀਫਿਟ?
ਹਾਂਜੀ, ਉਹ ਤਾਂ ਪ੍ਰੀਕਾਸ਼ਨ ਹੈ ਜਿੰਨੇ ਆਪਾਂ ਲਈ ਜਾਵਾਂਗੇ ਜੀ। ਜਿੱਦਾਂ ਧੂੰਏ 'ਚ ਆਪਾਂ ਫਸ ਗਏ ਆ ਤੇ ਉਦੋਂ ਸਾਨੂੰ ਸਾਹ ਲੈਣਾ ਔਖਾ ਹੁੰਦਾ। ਉਸ ਹਾਲਾਤ ਦੇ ਵਿੱਚ ਅਸੀਂ ਕੋਈ ਕੱਪੜਾ ਗਿੱਲਾ ਕਰਕੇ ਪਾਣੀ ਭਿਉਂ ਕੇ ਆਪਣੇ ਫੇਸ ਤੇ ਮਲ ਲਈਏ, ਉਹਨੂੰ ਆਪਣੇ ਮੂੰਹ ਤੇ ਢੱਕ ਲਈਏ ਆਪਣੇ ਨੂੰ, ਤਾਂ ਉਦੋਂ ਆਪਾਂ ਈਜ਼ੀਲੀ ਬਾਹਰ ਆ ਜਾਓ, ਸਾਨੂੰ ਸਾਹ ਲੈਣ 'ਚ ਥੋੜ੍ਹੀ ਦਿੱਕਤ ਨਹੀਂ ਆਵੇਗੀ।
ਠੀਕ ਹੈ ਸਰ।